ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ Punjabi sanj channel, ਮੈਂ ਹਰਮੇਸ਼ ਸਿੰਘ। ਦੋਸਤੋ, ਅਸੀਂ ਅੱਜ ਮੌਜੂਦ ਹਾਂ ludhiana ਦੇ ladowal ਟੋਲ ਪਲਾਜ਼ਾ ਤੇ, ਜਿੱਥੇ ਕਿ ਇੱਕ ਵਾਰ ਫੇਰ ਟੋਲਾਂ ਦੇ ਰੇਟ ਦੇ ਵਿੱਚ ਇਜ਼ਾਫਾ ਹੋਇਆ। ਅਸੀਂ ਅੱਗੇ ਗੱਲਬਾਤ ਕਰਾਂਗੇ ਅਹ, ਵੀ ਕਿੰਨਾ ਕੁ ਰੇਟ ਦੇ ਵਿੱਚ ਇਜ਼ਾਫਾ ਹੋਇਆ, ਕਿੰਨਾ ਰੇਟ ਵਧੇ ਨੇ। ਸਾਡੇ ਨਾਲ ਮੌਜੂਦ ਨੇ ਮੈਨੇਜਰ ਸਾਹਿਬ, ਇੱਥੇ ਟੋਲ ਪਲਾਜ਼ਾ ਦੇ ਮੈਨੇਜਰ ਨੇ। ਸਰ, ਕੀ ਨਾਮ ਆ ਜੀ?
ਮੇਰਾ ਨਾਮ ਸਰ ਬਚਿੱਤਰ ਸਿੰਘ ਹੈ ਜੀ।
ਹਾਂਜੀ ਸਰ, ਆਪਣਾ ਹੈਗਾ ਜਿਹੜਾ ਹੈਗਾ ਰੇਟ ਵਿੱਚ ਵੀ ਕਿੰਨਾ ਕੁ ਵਾਧਾ ਹੋਇਆ ਜੀ ਰੇਟ ਵਿੱਚ?
ਸਰ, ਰੇਟ ਦੇ ਵਿੱਚ ਪੰਜ ਪਰਸੈਂਟ ਵਾਧਾ ਕੀਤਾ ਗਿਆ ਐਨ ਐਚ ਏ ਵੱਲੋਂ। ਹਾਂਜੀ, ਜੋ ਪਹਿਲਾਂ ਕਾਰ ਦਾ ਦੋ ਸੌ ਪੰਦਰਾਂ ਰੁਪਏ ਸੀ, ਹੁਣ ਦੋ ਸੌ ਵੀਹ ਰੁਪਏ ਕਰ ਦਿੱਤਾ ਗਿਆ ਜੀ ਸਿੰਗਲ।
ਅੱਛਾ, ਸਿੰਗਲ ਦਾ?
ਹਾਂਜੀ।
ਤੇ ਡਬਲ ਦਾ?
ਡਬਲ ਪਹਿਲਾਂ ਦੋ ਸੌ ਪੱਚੀ ਸੀ, ਹੁਣ ਤਿੰਨ ਸੌ ਤੀਹ ਰੁਪਏ ਕਰ ਦਿੱਤਾ ਜੀ, ਤਿੰਨ ਸੌ ਪੱਚੀ ਤੋਂ ਤਿੰਨ ਸੌ ਤੀਹ।
ਤੇ ਹੋਰ ਕਿਹਦੇ ਕਿਹਦੇ ਵਿੱਚ ਕੀਤਾ ਗਿਆ ਇਜ਼ਾਫਾ, ਜਿਵੇਂ
ਟੋਟਲੀ ਸਰ ਸਾਰੀਆਂ ਹੈਵੀ ਵਹੀਕਲ, ਐਲਸੀਵੀ ਦੇ ਵਿੱਚ, ਹਰੇਕ ਤਰ੍ਹਾਂ ਦੇ ਵਿੱਚ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ ਜੀ।
ਯਾਨੀ ਕਿ ਇਹ ਪਹਿਲਾਂ ਕਿੰਨਾ ਸੀਗਾ? ਜਿਵੇਂ ਇੱਥੇ ਹੁਣ ਦੋ ਸੌ ਵੀਹ ਲਿਖਿਆ ਹੋਇਆ, ਪਹਿਲਾਂ
ਪਹਿਲਾਂ ਦੋ ਸੌ ਪੰਦਰਾਂ ਰੁਪਏ ਸੀ ਸਰ, ਜੋ ਹੁਣ ਅ, ਦੋ ਸੌ ਵੀਹ ਰੁਪਏ ਹੋ ਗਿਆ, ਅਪ ਡਾਊਨ ਤਿੰਨ ਸੌ ਤੀਹ ਰੁਪਏ ਹੋ ਗਿਆ ਜੀ। ਇਹ ਤਿੰਨ ਸੌ ਪੱਚੀ ਰੁਪਏ ਸੀਗਾ ਜੀ। ਇੱਥੇ ਤਿੰਨ ਸੌ ਪਚਵੰਜਾ ਰੁਪਏ ਪਹਿਲਾਂ ਘੱਟ ਸੀਗਾ ਜੀ, ਸੱਤ ਸੌ ਪੰਤਾਲੀ ਰੁਪਏ ਸਿੰਗਲ ਹੋ ਗਿਆ ਜੀ, ਅੱਠ ਸੌ ਪੰਦਰਾਂ ਰੁਪਏ ਹੈਵੀ ਵਹੀਕਲ ਦਾ ਜਿੱਦਾਂ ਚੌਦਾਂ ਸੌ ਪੱਚੀ ਰੁਪਏ ਹੋ ਗਿਆ ਜੀ। ਹਰੇਕ ਦੇ ਵਿੱਚ ਪੰਜ ਪਰਸੈਂਟ ਦਾ ਵਾਧਾ ਹੋਇਆ ਤੇ ਮੰਥਲੀ ਪਾਸ ਦੇ ਵਿੱਚ ਦਸ ਰੁਪਏ ਵਾਧਾ ਹੋਇਆ ਜੀ। ਉਹ ਪਹਿਲਾਂ ਤੇ ਵੀਹ ਕਿਲੋਮੀਟਰ ਤਿੰਨ ਸੌ ਤੀਹ ਰੁਪਏ ਬਣਦਾ ਸੀ, ਜੋ ਹੁਣ ਤਿੰਨ ਸੌ ਚਾਲੀ ਰੁਪਏ ਦਾ ਹੋ ਗਿਆ ਜੀ।
ਠੀਕ ਹੈ, ਤੇ ਜਿਹੜੀਆਂ ਬੱਸਾਂ ਤੇ ਉਹਦੇ ਵਿੱਚ ਵੀ ਹੋਇਆ ਵਾਧਾ ਬੱਸਾਂ?
ਹਾਂਜੀ, ਆਹ ਬੱਸ ਬੱਸ ਦਾ ਰੇਟ ਵੀ ਲਿਖਿਆ ਨਾ, ਜਿਹੜਾ ਥ੍ਰੀ ਵਹੀਕਲ ਦੇ ਵਿੱਚ ਆ ਜਾਂਦਾ ਜੀ। ਆਹ ਦੇਖੋ, ਬੱਸ ਟਰੱਕ ਦੇ ਵਿੱਚ ਤਿੰਨ ਸੱਤ ਸੌ ਪੰਤਾਲੀ, ਇਹਦੇ ਪੰਜ ਪਰਸੈਂਟ ਹੀ ਵਧਿਆ ਜੀ।
ਸੋ ਬਿਲਕੁਲ ਜੀ, ਅਹ ਜਿਵੇਂ ਇਹਨਾਂ ਨੇ ਕਿਹਾ ਕਿ ਰੇਟ ਵਿੱਚ ਹੈਗਾ ਪੰਜ ਪਰਸੈਂਟ ਦਾ ਵਾਧਾ ਹੋ ਚੁੱਕਿਆ ਹੈ। ਸੋ ਕਿਤੇ ਨਾ ਕਿਤੇ ਲੋਕਾਂ ਦੀ ਜੇਬ ਦੇ ਉੱਤੇ ਇਹ ਅਸਰ ਜ਼ਰੂਰ ਪਾਏਗਾ।
ਰੇਟ ਵਧ ਗਿਆ ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਰੇਟ ਤਾਂ ਵਧਣੇ ਨਹੀਂ, ਘਟਣੇ ਚਾਹੀਦੇ ਆ। ਕੋਈ ਟ੍ਰੈਫਿਕ ਬਥੇਰੀ ਆ, ਆਮਦਨ ਬਹੁਤ ਹੈ ਇਹਨਾਂ ਨੂੰ। ਹਾਂਜੀ।
ਆਹ ਦੇਖੋ ਭਾਈ, ਆਹ ਸਵੇਰੇ ਦੁੱਧ ਦਾ
ਜੇਬ ਤੇ ਕਿੰਨਾ ਕੁ ਅਸਰ ਪੈਂਦਾ ਵਾ ਜੇ ਸਾਨੂੰ ਰੇਟ?
ਪੰਜ ਪਰਸੈਂਟ ਵਧੀਆ ਇਹਨਾਂ ਲਈ, ਪੰਜ ਪਰਸੈਂਟ ਆ। ਜੇ ਸਾਰੀ ਕੈਲਕੂਲੇਸ਼ਨ ਕੀਤੀ ਜਾਵੇ ਤਾਂ ਬਹੁਤ ਵੱਡੀ ਆਮਦਨ ਹੈ, ਡੇਲੀ ਆਮਦਨ ਬਹੁਤ ਵੱਡੀ ਆਮਦਨ ਹੈ।
ਕਹਿੰਦੇ ਸੀ, ਕਹਿੰਦੇ ਪਹਿਲਾਂ ਰੇਟ ਵਧਾਉਣੇ ਸੀ, ਇਲੈਕਸ਼ਨ ਕਰਕੇ ਜਿਹੜੇ ਕਿ ਲੇਟ ਹੋ ਗਏ, ਇਲੈਕਸ਼ਨ ਤੋਂ ਬਾਅਦ ਰੇਟ ਵਧਾਏ।
ਦੇਖੋ ਜੀ, ਰੇਟ ਤਾਂ ਇਲੈਕਸ਼ਨ ਕਰਕੇ ਪਤਾ ਨਹੀਂ, ਜਦੋਂ ਮਰਜ਼ੀ ਵਧਾ ਦੇਣ, ਇਹਨਾਂ ਦੀ ਆਪਣੀ ਮਰਜ਼ੀ ਹੈ। ਸਰਕਾਰ ਨੂੰ ਬ- ਬਕਾਇਦਾ ਨੋਟੀਫਿਕੇਸ਼ਨ ਕਰਕੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ, ਫਿਰ ਜਿਹੜਾ ਇਹ ਜਾ ਕੇ ਵਧਣੇ ਚਾਹੀਦੇ ਆ। ਤਾਂ ਕਿੰਨੇ ਸਮੇਂ ਲਈ ਵਧਾਏ ਆ, ਇਹ ਕੋਈ ਪਤਾ ਨਹੀਂ ਪਬਲਿਕ ਨੂੰ।
ਪਿਛਲੇ ਕਹਿੰਦੇ ਅ, ਸਾਲ ਦੇ ਵਿੱਚ ਵਿੱਚ ਜਿਹੜੇ ਕਿ ਰੇਟ ਵਧੇ ਨੇ ਤਿੰਨ ਵਾਰ।
ਨਹੀਂ, ਰੇਟ ਵਧੇ ਆ, ਠੀਕ ਆ, ਰੇਟ ਵਧਾ ਲਿਆ ਇਹਨਾਂ ਨੇ, ਪਰ ਕਿਹਨੂੰ ਪਤਾ ਵੀ ਕਿੰਨੇ ਸਮੇਂ ਲਈ ਵਧਾਏ ਆ, ਹਨਾ? ਕਿ ਟਾਈਮ ਬਾਉਂਡ ਹੋਣਾ ਚਾਹੀਦਾ ਕੰਮ।
ਰੇਟ ਵਧੇ, ਕੀ ਕਹਿਣਾ ਚਾਹੁੰਦੇ?
ਫਿਰ ਤੋਂ ਰੇਟ ਵੱਧ ਗਿਆ।
ਵੇਰਕਾ ਵੀ, ਅਮੁੱਲ ਵੀ।
ਸਟੂਡੈਂਟ ਹੋ?
ਹਾਂਜੀ।
ਕੀ ਲੱਗਦਾ ਕਿੰਨਾ ਕੁ ਅਸਰ ਪਵੇਗਾ ਜੀ ਹਿਸਾਬ ਦਾ ਰੇਟ? ਕਹਿੰਦੇ ਪੰਜ ਪਰਸੈਂਟ ਰੇਟ ਵਧਿਆ।
ਪਤਾ ਨਹੀਂ ਜੀ, ਦੇਖਦੇ ਆ। ਟੈਕਸ ਤਾਂ ਦੇਣੇ ਹੀ ਪੈਣੇ ਨੇ ਜੀ ਸਿਰੇ ਸਾਰਿਆਂ ਨੂੰ ਬਸ। ਠੀਕ ਹੈ।
ਕਹਿੰਦੇ ਕਿ ਰੇਟ ਜਿਹੜੇ ਕਿ ਰੇਟ ਕਹਿੰਦੇ ਪਹਿਲਾਂ
ਤਿਆਰੀ ਕਰ ਰਹੇ ਆ ਜੀ, ਤੁਸੀਂ ਡਿਸਟਰਬ ਕਰ ਰਹੇ ਹੋ।
ਸੋ ਦੇਖਣਾ ਇਹ ਹੋਵੇਗਾ ਕਿ ਹੁਣ ਜਿਹੜੀ ਹੈਗੀ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਕੀ ਮਸਲਾ ਹੱਲ ਕਰ ਰਹੀ, ਕਿਉਂਕਿ ਲੋ ਆਮ ਲੋਕਾਂ ਵਾਸਤੇ ਪੰਜ ਰੁਪਈਏ ਬਹੁਤ ਹੁੰਦੇ ਆ। ਸੋ ਅਸੀਂ ਅਗਲੀ ਅ, ਜਿਹੜੀ ਹੈਗੀ ਅਪਡੇਟ ਤੁਹਾਨੂੰ ਜਲਦੀ ਹੀ ਦੇਵਾਂਗੇ ਤੇ ਤੁਸੀਂ ਬਣੇ ਰਹੋ Punjabi sanj channel ਦੇ ਨਾਲ। ਮੈਂ ਹਰਮੇਲ ਸਿੰਘ।